ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇਲ੍ਹ ਦੇ ਵਿੱਚ ਬੰਦ ਹੋਣ ਦੇ ਬਾਵਜੂਦ ਵੀ ਭਾਈ ਅੰਮ੍ਰਿਤਪਾਲ ਖਾਲਸਾ, ਜੋ ਵਾਰਸ ਪੰਜਾਬ ਦੇ ਮੁਖੀ ਨੇ, ਉਹਨਾਂ ਵੱਲੋਂ ਸੀਟ ਜਿੱਤੀ ਗਈ ਹਲਕਾ ਸ਼੍ਰੀ ਖਡੂਰ ਸਾਹਿਬ ਤੋਂ ਲੋਕ ਸਭਾ ਦੀ। ਉਹਨਾਂ ਦੇ ਜੇਲ੍ਹ ਬੰਦ ਦੇ ਰਹਿਣ ਦੇ ਬਾਵਜੂਦ ਵੀ ਨਵੀਂ ਪਾਰਟੀ ਦਾ ਆਗਾਜ਼ ਹੋਇਆ ਸ਼ਹੀਦਾਂ ਦੀ ਧਰਤੀ ਯਾਨੀ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ 14 ਜਨਵਰੀ ਮਾਘੀ ਵਾਲੇ ਦਿਨ। ਜੇ ਹੁਣ ਆਗੂ ਕੌਣ ਹੋਵੇਗਾ? ਕਿਉਂਕਿ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਜਿਹੜਾ ਮੇਨ ਮੁਖੀ ਬਣਾਇਆ ਗਿਆ ਹੈ ਇਸ ਪਾਰਟੀ ਦਾ, ਜਿਸ ਦਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ। ਦੂਸਰੇ ਭਾਈ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਤਰਸੇਮ ਸਿੰਘ ਖਾਲਸਾ, ਯਾਨੀ ਕਿ ਤਿੰਨਾਂ ਵੱਲੋਂ ਵਾਗ ਡੋਰ ਸੰਭਾਲੀ ਜਾਵੇਗੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦੀ, ਜਾਂ ਹੋਰ ਵੀ ਆਉਣਗੇ? ਵੱਡੀ ਖਬਰ ਆ ਰਹੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸਲ ਦੇ ਵਿੱਚ ਪਾਰਟੀ ਦੀ ਕਮਾਨ ਕੀ ਜੇਲ੍ਹ ਦੇ ਵਿੱਚ ਬੰਦ ਰਹਿ ਕੇ ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਥ ਵਿੱਚ ਹੋਵੇਗੀ ਜਾਂ ਬਾਹਰ ਕਿਸੇ ਹੋਰ ਦੁਆਰਾ ਪਾਰਟੀ ਦਾ ਸੰਚਾਲਨ ਕੀਤਾ ਜਾਵੇਗਾ? ਕਿਉਂਕਿ ਪਾਰਟੀ ਨੂੰ ਪੈਸਾ ਵੀ ਚਾਹੀਦਾ ਹੈ, ਪਾਰਟੀ ਨੇ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਕਰਨੀਆਂ ਨੇ, ਪਾਰਟੀ ਦਾ ਜਿਹੜਾ ਏਜੰਡਾ ਹੈ ਪੰਜਾਬ ਦੇ ਹਰ ਘਰ ਵਿੱਚ ਪਹੁੰਚਾਉਣਾ ਪਵੇਗਾ, ਕਿਉਂਕਿ ਹਾਲੇ 14 ਜਨਵਰੀ ਤੋਂ ਲੈ ਕੇ ਹੁਣ ਦਿਨ ਦੇਖ ਲਓ ਕਿੰਨੇ ਹੋਏ ਨੇ, ਕਿਉਂਕਿ 2027 ਤੋਂ ਪਹਿਲਾਂ ਪਹਿਲਾਂ ਹਰ ਘਰ ਦੇ ਵਿੱਚ ਪਤਾ ਲੱਗਣਾ ਚਾਹੀਦਾ ਹੈ ਕਿ ਭਾਈ ਅੰਮ੍ਰਿਤਪਾਲ ਖਾਲਸਾ ਕੌਣ ਹੈ, ਭਾਈ ਸਰਬਜੀਤ ਸਿੰਘ ਖਾਲਸਾ ਕੌਣ ਹੈ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਦਾ ਮੇਨ ਮੋਟੋ, ਮੇਨ ਮੰਤਵ ਕੀ ਹੈ, ਕਿਹੜੇ ਉਦੇਸ਼ ਨੇ, ਕਿਹੜੇ ਮਾਪਦੰਡ ਨਾਲ ਅੱਗੇ ਪਾਰਟੀ ਚੱਲੇਗੀ, ਕੀ ਇਹ ਲਿਬਰੇਸ਼ਨ ਦੀ ਹੈ ਕਿ ਇਹ ਖਾਲਿਸਤਾਨ ਨੂੰ ਸਪੋਰਟ ਕਰਦੀ ਹੈ, ਇਹ ਸੰਵਿਧਾਨਕ ਹੈ ਜਾਂ ਗੈਰ ਸੰਵਿਧਾਨਕ ਹੈ। ਜੇਕਰ ਗੱਲ ਕਰੀਏ ਸਰਬਜੀਤ ਸਿੰਘ ਖਾਲਸਾ ਹੋਣਾਂ ਦੀ, ਉਹਨਾਂ ਨੇ ਕਿਹਾ ਕਿ 101% ਸੰਵਿਧਾਨਕ ਪਾਰਟੀ ਹੈ, ਖਾਲਿਸਤਾਨ ਦੀ ਮੰਗ ਨਹੀਂ ਕੀਤੀ ਗਈ। ਬਾਅਦ ਵਿੱਚ ਜਦੋਂ ਵੀਡੀਓ ਨੂੰ ਟਰੋਲ ਕੀਤਾ ਗਿਆ, ਤੰਜ ਵੀ ਕੱਸੇ ਗਏ ਕਿ ਫਿਰ ਤੁਹਾਨੂੰ ਕੁਰਸੀ ਦੀ ਭੁੱਖ ਹੈ, ਤੁਹਾਨੂੰ ਕੁਰਸੀ ਦੇ ਬੇਸ ਤੇ ਤੁਸੀਂ ਹੋ। ਲੇਕਿਨ ਜੇ ਗੱਲ ਕਰੀਏ ਭਾਈ ਅੰਮ੍ਰਿਤਪਾਲ ਖਾਲਸਾ ਦੀ, ਉਹਨਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਅਸੀਂ ਖਾਲਿਸਤਾਨ ਸਮਰਥਕ ਹਾਂ, ਸਮਰਥਕ ਸੀ, ਹਾਂ ਅਤੇ ਰਵਾਂਗੇ, ਕਿਉਂਕਿ ਉਹਨਾਂ ਦੀ ਮਾਤਾ ਵੱਲੋਂ ਜਾਂ ਜਦੋਂ ਉਹਨਾਂ ਦੇ ਪਿਤਾ ਵੱਲੋਂ ਬਿਆਨ ਦਿੱਤੇ ਗਏ ਕਿ ਸੰਵਿਧਾਨਕ ਤੌਰ ਤੇ ਅਸੀਂ ਭਾਰਤ ਦੇ ਨਿਵਾਸੀ ਹਾਂ, ਲੇਕਿਨ ਉਧਰ ਧਾਰਨਾ ਕਰ ਦਿੱਤੀ ਗਈ। ਬਾਅਦ ਵਿੱਚ ਇੱਧਰ ਭਾਈ ਅੰਮ੍ਰਿਤਪਾਲ ਖਾਲਸਾ ਦੇ ਪਿਤਾ ਵੱਲੋਂ ਕਿਹਾ ਗਿਆ ਕਿ ਉਹਨਾਂ ਕੋਲ ਤਾਂ ਇਹ ਗੱਲਬਾਤ ਨਹੀਂ ਪਹੁੰਚੀ, ਉਹਨਾਂ ਕੋਲ ਇਹ ਗੱਲਬਾਤ ਨਹੀਂ ਹੋਈ, ਇਹ ਤਾਂ ਸੋਸ਼ਲ ਮੀਡੀਆ ਨੇ ਐਵੇਂ ਗੱਲ ਉਡਾਈ ਹੈ ਕਿ ਅਸੀਂ ਸੰਵਿਧਾਨਕ ਤੌਰ ਤੇ ਐਮਪੀ ਦਾ ਇਲੈਕਸ਼ਨ ਲੜਿਆ ਹੈ। ਲੇਕਿਨ ਹੁਣ ਜੇ ਗੱਲ ਕਰੀਏ ਉਸ ਪਾਰਟੀ ਦੀ, ਪਾਰਟੀ ਦੇ ਵਿੱਚ ਸਾਰੇ ਧਰਮਾਂ ਦੇ ਵੇਰਵੇ ਦਿੱਤੇ ਹੋਏ ਨੇ, ਸਾਰੀਆਂ ਜਿਹੜੀਆਂ ਜਾਤਾਂ ਨੇ ਉਹਨਾਂ ਦੇ ਵੇਰਵੇ ਦਿੱਤੇ ਹੋਏ ਨੇ। ਆਖਿਰਕਾਰ ਪਾਰਟੀ ਨੂੰ ਸੰਭਾਲਣਗੇ ਕੌਣ? ਇਸ ਬਾਰੇ ਸਰਬਜੀਤ ਖਾਲਸਾ ਨੇ ਖੁਲਾਸਾ ਕੀਤਾ ਹੈ ਕਿ ਫਿਲਹਾਲ ਮੈਂ ਅਤੇ ਤਰਸੇਮ ਸਿੰਘ ਵੱਲੋਂ ਹੀ ਪਾਰਟੀ ਸੰਭਾਲੀ ਜਾਵੇਗੀ। ਜੇਕਰ ਭਾਈ ਅੰਮ੍ਰਿਤਪਾਲ ਖਾਲਸਾ ਜੇਲ੍ਹ ਦੇ ਵਿੱਚੋਂ ਆਉਂਦੇ ਨੇ, ਉਸ ਤੋਂ ਬਾਅਦ ਵਾਗਡੋਰ ਪੂਰੇ ਤੌਰ ਤੇ ਉਹਨਾਂ ਦੇ ਹੱਥਾਂ ਦੇ ਵਿੱਚੋਂ ਸੌਂਪ ਦੇਵੇਗੀ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਾਮਲਾ ਹਾਲੇ ਕਾਨੂੰਨੀ ਪ੍ਰਕਿਰਿਆ ਦੇ ਅੰਦਰ ਚੱਲ ਰਿਹਾ ਹੈ। ਜਿਵੇਂ ਹੀ ਰਿਹਾਅ ਹੁੰਦੇ ਨੇ, ਜਿਵੇਂ ਹੀ ਉਹਨਾਂ ਦੀ ਪੰਜਾਬ ਦੇ ਵਿੱਚ ਵਾਪਸੀ ਹੁੰਦੀ ਹੈ, ਤਾਂ ਵਾਗਡੋਰ ਉਹਨਾਂ ਨੂੰ ਦੇ ਦਿੱਤੀ ਜਾਵੇਗੀ। ਧੰਨਵਾਦ।